ਬਈ ਯਾਰ ਆ ਬੈਠਾ ਹਨੇਰੀ 'ਚ ਵਰਕ ਲਾ ਕੇ ਹਟੇ ਸੀ, ਭੈਣ ਚੋ ਬੁਰਾ ਹਾਲ ਹੋ ਗਿਆ ਸਾਡਾ। ਹਨੇਰੀ ਨੇ ਸਾਨੂੰ ਘੇਰ ਲਿਆ, ਘੰਟਾ ਹੋ ਗਿਆ ਇੱਥੇ ਬੈਠਿਆਂ ਨੂੰ। ਆਹ ਮੂੰਹ ਦੇਖ ਲਓ ਸਾਡੇ, ਲੈ, ਅੱਖਾਂ ਭਰ ਗਈਆਂ, ਸਾਨੂੰ ਹਨੇਰੀ ਨੇ ਘੇਰ ਲਿਆ ਯਾਰ, ਬੁਰਾ ਹਾਲ ਆ ਬਾਈ। ਆ ਬੈਠਾ ਸੂਏ ਦੇ ਕਿਨਾਰੇ ਵਿਚਾਲੇ ਖੜਿਆ ਹੁਣ ਝੱਟ।
ਅੱਜ ਨਹਾ ਕੇ ਹੀ ਚੱਲਾਂਗੇ।
ਲਓ ਜੀ, ਤੇ ਹੁਣ ਕਣੀਆਂ ਵੀ ਆ ਗਈਆਂ, ਮੀਂਹ ਵੀ ਆ ਗਿਆ ਨਾਲ ਹੁੰਦੇ। ਪਿੱਛੇ ਦੇਖੋ ਸਾਡੇ ਮੂੰਹ, ਤੁਸੀਂ ਸਾਡੇ ਦੇਖ ਹੀ ਸਕਦੇ ਹੋ ਕਿੰਨੀ ਬੁਰੀ ਹਾਲਤ ਆ ਸਾਡੀ ਅੱਜ। ਐਡਾ ਵੱਡਾ ਤੂਫਾਨ ਨਾ ਤਾਂ ਕਦੇ ਜ਼ਿੰਦਗੀ 'ਚ ਦੇਖਿਆ ਨਾ ਦੇਖਣਾ, ਪਹਿਲੀ ਵਾਰ ਤੂਫਾਨ ਦੇਖਿਆ ਬਈ ਐਡਾ ਵੱਡਾ।
ਡਰਦੇ ਮਾਰੇ ਬਾਈ ਸੂਏ 'ਚ ਬੈਠੇ ਆਂਗੇ।
ਡਰਦੇ ਮਾਰੇ ਆ ਬੈਠੇ ਆ
ਸੂਏ 'ਚ ਦਰਖਤ ਨਾ ਡਿੱਗੇ।
ਵੀ ਦਰਖਤ ਨਾ ਡਿੱਗੇ ਉੱਤੇ ਆ ਕੇ।
ਸੂਏ 'ਚ ਬੈਠੇ ਆ, ਸੂਆ ਦਿਖਾ ਦੁੱਖ।
ਲੈ ਆਹ ਦੇਖੋ, ਆਹ ਸੂਏ ਦੇ ਕੰਨੇ ਆ। ਉਹ ਵਿਚਾਰਾ ਸੂਆ ਵੀ ਗੱਲ ਕਰ ਖਾਲੀ ਆ ਕਰਮਾਂ ਨੂੰ, ਡਰ ਲੱਗਦਾ।
ਕਿਹੜੀ ਖੋਲਦੀਆਂ ਮਿੱਟੀ ਬਹੁਤ ਆ।
ਅੰਨੇ ਕਰਤੇ, ਦਵਾਈਆਂ ਪਾਉਣੀਆਂ ਪੈਣਗੀਆਂ ਘਰੇ ਜਾ ਕੇ, ਬੁਰੇ ਹਾਲ ਆ। ਲੈ ਟੁੱਟੂ ਦਰਖਤ ਟੁੱਟੂ ਏ, ਦਰਖਤ ਟੁੱਟੂ।
ਮੈਂ ਕਿਹਾ ਚੱਲੀਏ, ਮੈਂ ਕਿਹਾ ਜਾਨ ਨਹੀਂ ਪਿਆਰੀ।
ਜਾਨ ਨਹੀਂ ਪਿਆਰੀ। ਆਹ ਦੇਖੋ, ਆਹ ਇਹਨਾਂ ਨੇ ਉਹਨਾਂ ਕਿੰਨਾ ਉਹ ਚੜ ਗਿਆ ਪੂਰਾ ਜਾਲੀਆਂ ਤੇ।
ਬਾਈ ਅਸੀਂ ਮੂੰਹ ਧੋ ਕੇ ਹਟੇ ਆਂ, ਅੱਖਾਂ ਭਰ ਗਈਆਂ ਸੀ ਸਾਡੀਆਂ, ਸਾਨੂੰ ਚੜ ਗਿਆ ਕੰਬ ਆ ਇੱਧਰ ਦੇਖੋ। ਠੰਡ ਲੱਗੀ ਜਾਂਦੀ ਆ ਬਾਈ।
ਠੰਡ ਲੱਗੀ ਜਾਂਦੀ, ਹੁਣ ਮੀਂਹ ਆ ਗਿਆ, ਬੁਰੇ ਹਾਲ ਆ ਸਾਡੇ।
ਲੱਗੀ ਜਾਂਦੀ ਆ। ਹੁਣ ਮਿੱਟੀ ਉੱਡਣੋਂ ਹਟ ਗਿਆ।
ਹੁਣ ਮਿੱਟੀ ਕਿਹੜੀ ਉੱਡਣਾ ਹੁੰਦੀ ਆ, ਆ ਗਿਆ ਮੀਂਹ, ਦੇਖ ਸਕਦੇ ਹੋ। ਪਹਿਲਾਂ ਬਈ ਅਸੀਂ ਮੀਂਹ 'ਚ workout ਮੀਂਹ ਤੋਂ ਪਹਿਲਾਂ ਕਰਕੇ ਹਟੇ ਆਂ, ਹੁਣ ਅਸੀਂ ਮੀਂਹ 'ਚ workout ਕਰਾਂਗੇ। ਹਾਂ ਕਿਉਂ ਬਾਈ ਲੱਗ ਕਰਦਾ ਜੀ?
ਹਾਂ ਬਾਈ ਕਰਾਂਗੇ, ਹਾਂ ਹਾਂ ਕਰਾਂਗੇ ਕਰਾਂਗੇ।
ਮੀਂਹ 'ਚ workout ਕਰਾਂਗੇ ਹੁਣ ਅਸੀਂ। ਦੇਖੀਏ ਅੱਜ workout ਤਾਂ ਕਰਕੇ ਹੀ ਜਾਣਾ। ਦੇਖੀਏ ਪਹਿਲਾਂ ਹਨੇਰੀ 'ਚ ਕਰਿਆ, ਫਿਰ ਮੀਂਹ 'ਚ ਉਦੋਂ ਪਹਿਲਾਂ ਫੁੱਟਬਾਲ ਖੇਡੀ ਆ, ਠੰਡੇ ਹੋ ਗਏ, ਲੱਗਦਾ ਬਿਮਾਰ ਵੀ ਨਾ ਹੋ ਜੀ ਅੱਜ ਅਸੀਂ।
ਹਾਂ। ਹਾਂ।
ਤਾਂ ਕੰਬੀ ਜਾਣਾ ਖੜਾ।
ਹਾਂ।
ਹਾਂਜੀ, ਤੇ ਆਪਣੇ ਕੈਮਰਾਮੈਨ ਨੂੰ ਆਪਾਂ ਟੋਪਾ ਬਣਾ ਕੇ ਦਿੰਦੇ ਆ ਦੇਸੀ। ਤੇ ਦੱਸੋ ਕਿਹਨੇ ਕਿਹਨੇ ਟੋਪਾ ਬਣਾਇਆ ਆ, ਤੇ ਇਹ ਆਪਣੀ ਵੀਡੀਓ ਬਣਾਊਗਾ ਮੀਂਹ ਦੇ ਵਿੱਚ।
ਨਾਲ ਹੀ ਮੈਨੂੰ ਉਡਾਊ ਇਹ, ਨਾਲ ਹੀ ਟੋਪਾ ਉੱਡੂ।
ਆ ਲੈ ਆ ਲੈ ਲਈ, ਠੀਕ ਆ।
ਮੈਂ ਇਹਨੂੰ ਫੜੂ ਕਿ ਕੈਮਰਾ ਫੜੂ?
ਓਏ ਉੱਠ ਗਿਆ ਸੀ
ਮੇਰੀ ਉੱਡ ਜੂ।
ਓਏ ਤੁਹਾਡੀ।
ਲੈ ਜਾ ਦੀ ਦਾ।
ਆ ਜਾ ਆ ਜਾ ਆ ਜਾ ਆ ਜਾ।
ਲਾਓ ਵੀ ਡੰਡ ਲਾਓ ਯਾਰ।
ਲੈ ਆ ਫੜ। ਓਏ ਆ ਲਾ ਕੇ ਦੇ।
ਹਾਂਜੀ, ਹੁਣ ਅਸੀਂ ਪਿੰਡ ਨੂੰ ਵਾਪਸੀ ਕਰਤੀ। ਰਸਤਾ ਦੇਖੋ ਕਿੰਨਾ ਸੁਨਸਾਨ ਆ ਤੇ ਖਤਰਨਾਕ ਆ, ਦੇਖ ਸਕਦੇ ਹੋ। ਆਪਣੇ ਭਰਾ ਨੇ ਨਾਲ, ਇਹਨਾਂ ਨੇ ਮੰਗੇ ਵਾਲ ਵੱਲ ਜਾਣਾ ਤੇ ਆਪਾਂ ਉੱਥੋਂ ਪਿੰਡ ਨੂੰ ਵਾਪਸੀ ਕਰਾਂਗੇ। ਉਹ ਮੋੜ ਤੋਂ ਮੂਹਰੇ ਸੜਕ ਆਉਂਦੀ ਆ। ਆਹ ਤੁਸੀਂ ਸਾਡੀ ਦੇਖ ਹੀ ਸਕਦੇ ਹੋ ਕਿੰਨਾ ਰਾਹ ਖਤਰਨਾਕ ਆ, ਪਰ ਦਰਖਤ ਛੋਟੇ ਨੇ, ਉੱਤੇ ਡਿੱਗਣ ਵਾਲਾ ਕੋਈ ਨਹੀਂ ਇੱਧਰ ਹੈਗਾ। ਓਕੇ ਬ੍ਰੋ, ਠੀਕ ਆ, ਬਾਏ, ਧਿਆਨ ਰੱਖਿਓ। ਮਿਲਦੇ ਆ ਫਿਰ ਕੱਲ ਨੂੰ। Okay, okay.